ਸੂਬੇ ਵਿੱਚ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਅੱਜ ਅਖੀਰਲਾ ਦਿਨ ਸੀ। ਵੱਖ-ਵੱਖ ਪਾਰਟੀਆਂ ਵੱਲੋਂ ਤੇ ਆਜ਼ਾਦ ਉਮੀਦਵਾਰਾਂ ਵੱਲੋਂ ਅੱਜ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ। ਬਲਾਕ ਰੁੜਕਾ ਕਲਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਪੰਦਰਾਂ ਜ਼ੋਨਾਂ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਬਹੁਜਨ ਸਮਾਜ ਪਾਰਟੀ, ਭਾਰਤੀ ਜਨਤਾ ਪਾਰਟੀ ਤੇ ਆਜ਼ਾਦ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ। ਇੱਥੇ ਮਾਹੌਲ ਉਸ ਵੇਲੇ ਗਰਮਾ ਗਿਆ ਜਦੋਂ ਬਹੁਜਨ ਸਮਾਜ ਪਾਰਟੀ ਨੇ ਆਮ ਆਦਮੀ ਪਾਰਟੀ ਅਤੇ ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਇਸ ਮੌਕੇ ਬਸਪਾ ਆਗੂ ਖੁਸ਼ੀ ਰਾਮ, ਸੁਖਵਿੰਦਰ ਬਿੱਟੂ ਨੇ ਦੋਸ਼ ਲਗਾਉਂਦੇ ਹੋਏ ਕਿਹਾ, ਪੰਜਾਬ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਸਰਕਾਰ ਦੇ ਦਬਾਅ ਹੇਠ ਕੰਮ ਕਰ ਰਿਹਾ ਹੈ। ਉਨ੍ਹਾਂ ਕਿਹਾ ਕਿ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਸਮਾਂ ਸੀ, ਪਰ ਸਮੇਂ ਤੋਂ ਬਾਅਦ ਵੀ ਦਫ਼ਤਰ ਅੰਦਰ ਕੰਧਾਂ ਟੱਪ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਫਾਈਲਾਂ ਜਮ੍ਹਾਂ ਕਰਵਾਈਆਂ ਗਈਆਂ ਹਨ। ਚੋਣ ਜਾਬਤਾ ਲੱਗਾ ਹੋਣ ਦੇ ਬਾਵਜੂਦ ਸਰਕਾਰ ਦੇ ਪਾਰਟੀ ਦੇ ਵਰਕਰ, ਕੌਂਸਲਰ ਦਫ਼ਤਰ ਅੰਦਰ ਬੈਠੇ ਰਹੇ, ਜੋ ਚੋਣ ਜਾਬਤੇ ਦੀ ਉਲੰਘਣਾ ਹੈ। ਉਨ੍ਹਾਂ ਕਿਹਾ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਉਨ੍ਹਾਂ ਨਾਲ ਧੱਕਾ ਮੁੱਕੀ ਕੀਤੀ ਗਈ, ਜਦਕਿ ਉਨ੍ਹਾਂ ਵੱਲੋਂ ਵਾਰ-ਵਾਰ ਸ਼ਿਕਾਇਤ ਕੀਤੀ ਜਾ ਰਹੀ ਸੀ। ਸ਼ਿਕਾਇਤ ਦੇ ਬਾਵਜੂਦ ਦਫ਼ਤਰ ਅੰਦਰ ਬੈਠੇ ਲੋਕਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ ਸੀ। ਉਨ੍ਹਾਂ ਕਿਹਾ ਕਿ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਵੱਲੋਂ ਇਸ ਦੇ ਖਿਲਾਫ ਰਿਟਰਨਿੰਗ ਅਫਸਰ ਅਤੇ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਕੀਤੀ ਜਾ ਰਹੀ ਹੈ। ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਨੇ ਕਿਹਾ ਕਿ ਬਹੁਜਨ ਸਮਾਜ ਪਾਰਟੀ ਦੇ ਵਰਕਰ ਕੰਧਾਂ ਟੱਪ ਕੇ ਅੰਦਰ ਵੜੇ ਹਨ ਅਤੇ ਪੁਲਿਸ ਨਾਲ ਵੀ ਮਾੜਾ ਵਤੀਰਾ ਕੀਤਾ ਹੈ। ਉਨ੍ਹਾਂ ਕਿਹਾ ਕਿ ਕਿਸੇ ਨੂੰ ਵੀ ਰੋਕਿਆ ਟੋਕਿਆ ਨਹੀਂ ਗਿਆ, ਚੋਣ ਕਮਿਸ਼ਨ ਵੱਲੋਂ ਦਿੱਤੇ ਸਮੇਂ ਮੁਤਾਬਕ ਹੀ ਸਾਰੇ ਪੇਪਰ ਦਾਖਲ ਹੋਏ ਹਨ। ਉਨ੍ਹਾਂ ਕਿਹਾ ਕਿ ਰੌਲਾ ਪਾਉਣ ਦੀ ਬਜਾਏ ਚੋਣਾਂ ਲੜ ਕੇ ਆਪਣੇ ਉਮੀਦਵਾਰਾਂ ਨੂੰ ਜਿਤਾਇਆ ਜਾਵੇ।
ਗੱਡੀ ਪੰਚਰ ਹੋ ਗਈ। ਨਹੀਂ ਨਹੀਂ ਤਿੰਨ ਵਜੇ ਤੱਕ ਸਰ, ਦੁਰਘਟਨਾ ਹੋਣ ਜੇ ਕਿ ਕੋਈ ਪੁੱਛ ਕੇ ਤਾਂ ਆਉਂਦੀ ਨਹੀਂ ਸਰ। ਕੋਈ ਚੀਜ਼ ਜਿਹੜੀ ਹੈ ਬਦਕਿਸਮਤੀ ਤਾਂ ਕੋਈ ਪੁੱਛ ਕੇ ਆਉਂਦੀ ਨਹੀਂ। ਅਹ ਸਾਡੀ ਗੱਡੀ ਪੰਚਰ ਹੋ ਗਈ ਸੀ ਸਰ, ਨਹੀਂ ਤਾਂ ਤੁਸੀਂ ਪੰਚਰ ਸਟੈਪ ਸਾਡੀ ਦੇਖ ਸਕਦੇ ਹੋ, ਤੁਸੀਂ ਚੈੱਕ ਕਰ ਲਓ ਸਰ।
ਔਰ ਸਟਾਮ ਆ ਯਾਰ।
ਇੱਕ ਇੱਕ ਮਿੰਟ, ਇੱਕ ਮਿੰਟ।
ਕੋਈ ਗੱਲ ਨਹੀਂ, ਪੇਪਰ ਹੀ ਆ ਬਾਕੀ ਵੀ ਆ ਵੀ ਖੜੇ ਆ, ਉਹਨਾਂ ਦੀ ਵੀ ਲਾਓ ਫਿਰ ਫਿਰ ਇਹ ਤਾਂ ਗਲਤ ਹੈ।
ਜਿਹੜੇ ਜ਼ੋਨ ਤੋਂ ਤੁਸੀਂ ਤੁਸੀਂ ਲੈਣ ਭੇਜੇ,
ਸਾਡੀ ਵੀਡੀਓ ਬਣ ਰਹੀ ਹੈ, ਜਦੋਂ ਅਸੀਂ ਕੋ ਪੇਪਰ ਲਿਆਉਨੇ ਆ।
ਚਲੋ।
ਆ ਸਾਡੀ ਸਟੈਪਨੀ ਤੁਹਾਨੂੰ ਜੋ ਪੰਜ ਸਟੈਪਨੀ ਦਿਖਾ ਦਿੰਦੇ ਆ।
ਇੱਕ ਮਿੰਟ, ਜਵਾਬ ਦਿੱਤਾ ਜੀ, ਇੱਕ ਮਿੰਟ। ਅਸੀਂ ਵੀ ਆ ਫੜਾਇਓ, ਇੱਕ ਮਿੰਟ, ਪੇਪਰ ਫੜਾਇਓ, ਇੱਕ ਸੈਕਿੰਡ ਫੜਾਇਓ, ਫੜਾਇਓ ਤਾਂ ਸਹੀ, ਇੱਕ ਮਿੰਟ।
ਆਹ ਰਿਟਰਨਿੰਗ ਅਫਸਰ ਅੱਧਾ ਘੰਟਾ ਸਮਾਂ ਲੈ ਕੇ ਗਏ।
ਅਸੀਂ ਤਾਂ ਵਿਰੋਧ ਹੀ ਨਹੀਂ ਕਰਦੇ ਯਾਰ। ਅੱਧਾ ਘੰਟਾ ਲੈ ਕੇ ਗਏ ਆ।
ਸੁਣੋ ਮੇਰੀ ਗੱਲ,
ਪੁੱਛ ਕੇ ਗਏ ਆ।
ਅਸੀਂ ਤਾਂ ਵਿਰੋਧ ਹੀ ਨਹੀਂ ਕਰਦੇ ਯਾਰ। ਸਾਡੇ ਇਹ ਫਾਈਲ ਥੋੜਾ ਯਾਰ,
ਫਾਈਲ ਥੋੜੀ ਆ।
ਆਹ ਤੇ ਕੈਂਡੀਡੇਟ ਖੜਾ, ਉਹਨੂੰ ਐਫੀਡੇਵਿਟ ਲੈਣ ਭੇਜਿਆ।
ਉਹ ਐਫੀਡੇਵਿਟ ਲੈਣ ਭੇਜਿਆ ਰਿਟਰਨਿੰਗ ਅਫਸਰ ਨੇ।
ਜਿਹੜਾ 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 ਬੰਦਾ ਬਾਹਰ ਹੈ, ਉਹ ਨਹੀਂ ਅੰਦਰ ਆਵੇ, ਪੇਪਰ ਆ ਪੇਪਰ ਜਿਹੜਾ ਉਹਨੂੰ ਤਾਂ ਦਿਓ ਨਾ।
ਕਾਗਜ਼ ਤਾਂ ਦੇ ਦੀ ਇਹਨਾਂ ਨੂੰ।
ਨਹੀਂ, ਇਹਦਾ ਮਤਲਬ ਤਾਂ ਫਿਰ ਜਿਹਦੇ ਵੀ ਰਹਿੰਦੇ ਅੰਦਰ, ਉਸ ਬਾਹਰੋਂ ਪੇਪਰ ਮੰਗਾਈ ਜਾਊਗਾ।
ਉਹ ਯਾਰ, ਸਮਾਂ ਲੈ ਕੇ ਗਏ ਆ, ਉਹ ਸਮਾਂ ਲੈ ਕੇ
ਰਿਟਰਨਿੰਗ ਅਫਸਰ ਕਹਿ ਦੇਣ, ਕਹਿ ਦੇਣ ਇੱਥੇ ਕਹਿਣ, ਅਸੀਂ ਥੋੜੀ ਅੰਦਰ ਜਾਵਾਂਗੇ। ਰਿਟਰਨਿੰਗ ਅਫਸਰ ਇਹ ਕਿਹੜੀ ਗੱਲ, ਪਹਿਲਾਂ ਪੇਪਰ ਫੜੋ ਜੀ। ਨਹੀਂ, ਪੇ- ਪੇਪਰ ਤਾਂ ਲੈ ਗਏ ਉਹ ਯਾਰ, ਪੇਪਰ ਲੈ ਕੇ ਗਏ। ਫੜਾਓ ਉਹਨਾਂ ਦਾ ਪੇਪਰ ਪਹਿਲਾਂ। ਪੇਪਰ ਤਾਂ ਲੈ ਗਏ, ਆਹੋ, ਪੇਪਰ ਤਾਂ ਲੈ ਗਏ, ਪਹਿਲਾਂ ਪੇਪਰ ਫੜੋ ਜੀ। ਆਹ ਕੀ ਹੈ ਤੁਹਾਡੀ ਡਿਊਟੀ? ਆਹ ਕੀ ਹੈ? ਨਹੀਂ, ਸਰਕਾਰ ਦੇ ਆ ਪੇਪਰ। ਸਰਕਾਰ ਧੱਕਾ ਕਰ ਰਹੀ ਹੈ। ਨਹੀਂ, ਸਰਕਾਰ ਧੱਕਾ ਕਰੂਗੀ, ਹੋਰ ਕੀ ਹੈ ਇਹ? ਆਮ ਆਦਮੀ ਪਾਰਟੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਹਾਏ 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 ਹਾਏ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਜੈ ਭੀਮ, ਜੈ ਭਾਰਤ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਵੀ ਅੱਜ ਜਿਹੜਾ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦਾ ਪੇਪਰ ਦਾਖਲ ਕਰਨ ਦਾ ਜਿਹੜਾ ਅੱਜ ਆਖਰੀ ਟਾਈਮ ਸੀਗਾ ਔਰ ਇਹਦਾ ਜਿਹੜਾ ਟਾਈਮ ਸੀਗਾ ਲਾਸਟ ਤਿੰਨ ਵਜੇ ਤੱਕ ਸੀਗਾ। ਬੜੇ ਵਧੀਆ ਢੰਗ ਨਾਲ ਜਿਹੜੀਆਂ ਫਾਈਲਾਂ ਜਮ੍ਹਾਂ ਹੋਈਆਂ। ਅਸੀਂ ਰਿਟਰਨਿੰਗ ਅਫਸਰ ਔਰ ਇੱਥੇ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਲੱਗਾ ਹੋਇਆ ਸੀ, ਉਹਨਾਂ ਨੂੰ ਵੀ ਇਹ ਗੱਲ ਕਹੀ ਵੀ ਸਾਡੀਆਂ ਜਿੰਨੀਆਂ ਫਾਈਲਾਂ ਅਸੀਂ ਟਾਈਮ ਤੋਂ ਪਹਿਲਾਂ ਜਿਹੜੀਆਂ ਆ ਉਹ ਜਮ੍ਹਾਂ ਕਰਵਾ ਦੇਣੀਆਂ, ਪਰ ਸਰਕਾਰ ਜਿਹੜੀ ਆ ਮੌਕੇ ਦੀ, ਉਹ ਕੋਈ ਵੀ ਅਨਲੀਗਲ ਤਰੀਕੇ ਨਾਲ ਨਾ ਇੱਥੇ ਹੀ ਧੱਕਾ ਚੱਲਣ ਦੇਣਾ, ਨਾ ਅਸੀਂ ਧੱਕਾ ਸਹਿਣਾ ਆ। ਜਦੋਂ ਸਾਡੇ ਸਾਰੇ ਸਾਥੀ ਖੜੇ ਸੀਗੇ, ਤਿੰਨ ਵੱਜ ਕੇ ਚੌਂਤੀ ਮਿੰਟ ਤੇ ਝਾੜੂ ਵਾਲਿਆਂ ਵੱਲੋਂ ਦੋ ਕੈਂਡੀਡੇਟ, ਇੱਕ ਮਠੱਡਾ ਕਲਾਂ ਤੋਂ, ਇੱਕ ਕਾਹਨਾ ਢੇਸੀਆਂ ਤੋਂ, ਇਹ ਕੰਧ ਟੱਪ ਕੇ ਵੜੇ ਆ, ਤੁਹਾਡੀ ਹਾਜ਼ਰੀ 'ਚ ਵੜੇ ਆ ਔਰ ਉਹਨੇ ਕ- ਜਦੋਂ ਕੰਧ ਟੱਪੀ ਆ, ਉਹ ਡਿੱਗਿਆ। ਅਸੀਂ ਅੰਦਰ ਸੀ, ਅਸੀਂ ਉਸ ਚੀਜ਼ ਦਾ ਵਿਰੋਧ ਕੀਤਾ ਔਰ ਪੰਜਾਬ ਪੁਲਿਸ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ। ਅਸੀਂ ਇਹ ਕਹਿੰਦੇ ਸੀ ਵੀ ਜਿਹੜੇ ਇਹ ਇਹ ਜਿਹੜੇ ਅਨਲੀਗਲ ਤਰੀਕੇ ਨਾਲ ਕੈਂਡੀਡੇਟ ਅੰਦਰ ਵੜੇ ਆ, ਇਹਨਾਂ ਨੂੰ ਤੁਸੀਂ ਬਾਹਰ ਕਰੋ, ਇਹਨਾਂ ਦੀਆਂ ਫਾਈਲਾਂ ਨਹੀਂ ਜਮ੍ਹਾਂ ਹੋਣ ਦੇਣੀਆਂ, ਪਰ ਇਹਨਾਂ ਨੇ ਉਹਨਾਂ ਦੀਆਂ ਫਾਈਲਾਂ ਜਮ੍ਹਾਂ ਕੀਤੀਆਂ। ਅਸੀਂ ਜਿਹੜਾ ਆ ਹੁਣ ਇਸ ਟਾਈਮ ਜਿਹੜਾ ਇੱਥੋਂ ਦਾ ਰਿਟਰਨਿੰਗ ਅਫਸਰ ਆ, ਪਲੱਸ ਜਿਹੜੇ ਮੌਕੇ ਤੇ ਡਿਊਟੀ ਅਫਸਰ ਸੀਗੇ, ਉਹਨਾਂ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕਰਾਂਗੇ।
ਔਰ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇੱਥੋਂ ਦਾ ਰਿਟਰਨਿੰਗ ਅਫਸਰ ਆ, ਉਹਨੂੰ ਸਸਪੈਂਡ ਕੀਤਾ ਜਾਵੇ ਔਰ ਜਿਹੜਾ ਇੱਥੇ ਮੌਕੇ ਤੇ ਡਿਊਟੀ ਸੀ ਥਾਣੇਦਾਰ ਸੁਰਿੰਦਰ ਮੋਹਨ, ਜਿਹਨੇ ਸਰਕਾਰ ਦਾ ਪੱਖ ਪੂਰਿਆ, ਉਹਨੂੰ ਵੀ ਸਸਪੈਂਡ ਕੀਤਾ ਜਾਵੇ। ਇਹਦੀ ਜਿਹੜੀ ਆ ਬਹੁਜਨ ਸਮਾਜ ਪਾਰਟੀ ਨੇ ਸਟੇਟ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਅਸੀਂ ਉਹਨਾਂ ਦੇ ਧਿਆਨ 'ਚ ਲਿਆਤਾ ਔਰ ਅਸੀਂ ਰਿਟਨ ਕੰਪਲੇਂਟ ਜਿਹੜੀ ਆ ਕੁਝ ਮਿੰਟਾਂ ਦੇ ਵਿੱਚ ਕਰਨ ਜਾ ਰਹੇ ਹਾਂ।
ਜੋ ਤੁਸੀਂ ਇਸ ਸੰਬੰਧੀ ਆਰਓ ਨੂੰ ਸ਼ਿਕਾਇਤ ਕੀਤੀ ਆ ਤਾਂ ਉਹਨਾਂ ਦਾ ਕੀ ਕਹਿਣਾ ਸੀ?
ਉਹ ਕਹਿੰਦੇ ਸੀ ਵੀ ਫਾਈਲਾਂ ਨਹੀਂ ਜਮ੍ਹਾਂ ਹੋਣਗੀਆਂ, ਪਰ ਜਦੋਂ ਹੁਣ ਅਸੀਂ ਅੰਦਰ ਗਏ ਆ, ਜਿਹੜੇ ਸਾਡੇ ਸਾਥੀ ਸੀਗੇ ਇਹਨਾਂ ਨੂੰ ਬਾਹਰ ਕੱਢ ਕੇ ਜਿੰਦਾ ਲਾਤਾ, ਅੰਦਰ ਮੈਂ ਸੀਗਾ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਤਾਂ ਕਹਿੰਦੇ ਸੀ ਨਹੀਂ ਜਮ੍ਹਾਂ ਹੋਣੀ, ਇਹ ਬੰਦਾ ਕੁਰਸੀ ਤੇ ਬੈਠਾ ਫਾਈਲ ਜਮ੍ਹਾਂ ਕਰਾ ਰਿਹਾ, ਉਹਦੀ ਫਾਈਲ ਜਮ੍ਹਾਂ ਹੋਈ ਆ।
ਤਾਂ ਕਿਹੜੇ ਬੰਦੇ ਉਹਨਾਂ ਦੇ ਅੰਦਰ ਆ ਉਹਦੇ ਬਾਰੇ?
ਦੇਖੋ, ਜਿਹੜਾ ਇੱਥੇ ਪੇਪਰ ਫਾਈਲ ਹੁੰਦੇ ਆ, ਇਹ ਅੱਜ ਚੋਣ ਜਾਬਤਾ ਲੱਗਾ ਹੋਇਆ ਹੈ। ਮੌਕੇ ਦੀ ਸਰਕਾਰ ਦੇ ਜਿੰਨੇ ਲੀਡਰ ਸੀਗੇ ਉਹ ਅੰਦਰ ਬੈਠੇ ਸੀ। ਅਸੀਂ ਇਸ ਚੀਜ਼ ਦਾ ਵੀ ਵਿਰੋਧ ਕੀਤਾ ਵੀ ਦੂਜੀਆਂ ਪਾਰਟੀਆਂ ਵਾਲੇ, ਖਾਸ ਕਰਕੇ ਬਸਪਾ ਵਾਲੇ ਜਿੰਨੇ ਸਾਡੇ ਲੀਡਰ ਸੀ, ਇਹਨਾਂ ਨੂੰ ਕਹਿੰਦੇ ਤੁਸੀਂ ਬਾਹਰ ਜਾਓ। ਜੇ ਅਸੀਂ ਬਾਹਰ ਜਾਣਾ, ਇਹਨਾਂ ਨੂੰ ਕਿਉਂ ਅੰਦਰ ਦਫ਼ਤਰਾਂ ਦੇ ਬਿਠਾ ਲਿਆ ਆ? ਇੱਕ ਦਿਨ ਲਈ ਇਹਨਾਂ ਦਾ ਦਫ਼ਤਰ ਵੀ ਬੰਦ ਹੋ ਸਕਦਾ।
ਇਹ ਤੁਹਾਡੇ ਕਹਿਣ ਤੇ ਬਾਹਰ ਕੱਢਿਆ ਫਿਰ ਉਹਨਾਂ ਨੂੰ?
ਬਿਲਕੁਲ, ਅਸੀਂ ਬਾਹਰ ਕਢਾਏ ਆ ਜੀ। ਹਾਂਜੀ, ਜੈ ਭੀਮ।
ਦੇਖੋ, ਇਹ ਜਦ ਦੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਜਿੰਨੀਆਂ ਵੀ ਹੁਣ ਤੱਕ ਇਲੈਕਸ਼ਨਾਂ ਜਿਹੜੀਆਂ ਹੋਈਆਂ, ਸਰਕਾਰ ਦੇ ਜਬਰ, ਜ਼ੁਲਮ, ਧੱਕੇਸ਼ਾਹੀ ਨਾਲ ਹੀ ਜਿੱਤਣ ਦੀ ਜਿਹੜੀ ਕੋਸ਼ਿਸ਼ ਕੀਤੀ ਆ ਔਰ ਉਹਦਾ ਹੀ ਅੱਜ ਫਿਰ ਉਸੇ ਤਰ੍ਹਾਂ ਸਰਕਾਰ ਨੇ ਆਪਣੇ ਨੁਮਾਇੰਦਿਆਂ ਨੂੰ ਤਿੰਨ ਵਜੇ ਤੋਂ ਬਾਅਦ ਵੀ ਕੰਧਾਂ ਟਪਾ ਟਪਾ ਕੇ ਅੰਦਰ ਪੁਲਿਸ ਦੀ ਹਾਜ਼ਰੀ ਵਿੱਚ ਭੇਜਿਆ, ਜਿਨ੍ਹਾਂ ਦੇ ਤਿੰਨ ਵਜੇ ਤੋਂ ਬਾਅਦ ਵੀ ਨੋਮੀਨੇਸ਼ਨ ਹੋਏ। ਅਸੀਂ ਤਾਂ ਇਸ ਗੱਲ ਤੋਂ ਵੀ ਹੈਰਾਨ ਆ ਕਿ ਇੱਕ ਦਾ ਉਮੀਦਵਾਰ ਵੀ ਬਾਹਰ ਆ, ਕਾਨਾ ਟੇਸੀਆਂ ਵਾਲਾ ਉਮੀਦਵਾਰ ਬਾਹਰ ਬੈਠਾ, ਉਹਦੀ ਫਾਈਲ ਅੰਦਰੋਂ ਚੋਰ ਮੋਰੀ ਰਾਹੀਂ ਜਾ ਕੇ ਪਤਾ ਨਹੀਂ ਸਾਈਨ ਵੀ ਕਿੱਦਾਂ ਉਹਦੀ ਸਲਿੱਪ ਵੀ ਚਲ ਗਈ। ਜਦੋਂ ਅਸੀਂ ਇਹਦਾ ਵਿਰੋਧ ਕੀਤਾ ਤਾਂ ਪੁਲਿਸ ਨੇ ਵਲੰਟੀਅਰ ਵਾਲਾ ਰੋਲ ਅਦਾ ਕੀਤਾ ਸਰਕਾਰ ਲਈ ਔਰ ਪੁਲਿਸ ਨੇ ਉਹਨਾਂ ਨੂੰ ਅੰਦਰ ਵਾੜ ਕੇ ਔਰ ਨਗਰ ਕੌਂਸਲ ਦੇ ਸਾਰੇ ਕੌਂਸਲਰ ਸਰਕਾਰ ਦੇ ਉਹ ਅੰਦਰ ਬੈਠੇ ਅੱਜ ਦਫ਼ਤਰ। ਤਾਂ ਜਦੋਂ ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਇਹਨਾਂ ਦਾ ਕੀ ਕੰਮ ਹੈ ਬਈ ਸਰਕਾਰ ਦਾ ਅੰਦਰ, ਉਹ ਕਹਿੰਦੇ ਜੀ ਇਹ ਤਾਂ ਇਹਨਾਂ ਦਾ ਦਫ਼ਤਰ ਆ, ਦਫ਼ਤਰ ਦੇ ਵਿੱਚ ਬਾਹਰਲੇ ਪਿੰਡਾਂ ਦੇ ਸਰਪੰਚ ਵੀ ਸਰਕਾਰ ਦੇ ਬੈਠੇ ਆ। ਜੇ ਚੋਣ ਜਾਬਤਾ ਲੱਗਿਆ ਆ ਫਿਰ ਦਫ਼ਤਰਾਂ 'ਚ ਕਿਆ ਇਹਨਾਂ ਨੇ ਕੰਮ ਕਿਸਗਾ? ਇਹ ਸਰਕਾਰ ਨੇ ਅੰਦਰ ਬਿਠਾ ਕੇ ਆਪਣੇ ਨੁਮਾਇੰਦਿਆਂ ਨੇ ਦੂਜੇ ਲੋਕਾਂ ਨੂੰ ਬਾਹਰ ਕੱਢ ਕੇ ਪੂਰੀ ਤਰ੍ਹਾਂ ਇਲੈਕਸ਼ਨ ਦੇ ਵਿੱਚ ਜ਼ਬਰ ਜ਼ੁਲਮ ਦਾ ਜਿਹੜਾ ਸਬੂਤ ਦਿੱਤਾ, ਉਹਦੀ ਬਹੁਜਨ ਸਮਾਜ ਪਾਰਟੀ ਨਿੰਦਾ ਕਰਦੀ ਆ ਔਰ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਚੌਦਾਂ ਤਰੀਕ ਨੂੰ ਪਾਰਦਰਸ਼ੀ ਇਲੈਕਸ਼ਨ ਹੋਵੇ। ਇਸੇ ਤਰ੍ਹਾਂ ਜੇ ਜ਼ੁਲਮ ਜ਼ਿਆਦਤੀ ਹੋਈ, ਮਜਬੂਰਨ ਬਹੁਜਨ ਸਮਾਜ ਪਾਰਟੀ ਨੂੰ ਕੋਈ ਵੱਡਾ ਅੰਦੋਲਨ, ਵੱਡਾ ਐਕਸ਼ਨ ਲੈਣਾ ਪੈ ਸਕਦਾ। ਔਰ ਇਹਦੇ ਉੱਤੇ ਸਾਡੇ ਸਤਿਕਾਰਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਉਹਨਾਂ ਦੇ ਅਸੀਂ ਇਹ ਮਸਲਾ ਸਾਰਾ ਧਿਆਨ ਵਿੱਚ ਲਿਆਤਾ। ਉਹਨਾਂ ਨੇ ਚੋਣ ਕਮਿਸ਼ਨ ਨੂੰ ਲਿਖਤੀ ਜਿਹੜੀ ਸ਼ਿਕਾਇਤ ਵੀ ਕਰਨਗੇ ਰਿਟਰਨਿੰਗ ਅਫਸਰ ਦੇ ਖਿਲਾਫ ਔਰ ਜਿਨ੍ਹਾਂ ਦੀ ਪੁਲਿਸ ਦੀ ਡਿਊਟੀ ਆ ਉਹਨਾਂ ਖਿਲਾਫ ਵੀ। ਔਰ ਸਾਡੀ ਮੰਗ ਆ ਕਿ ਜਿਹੜੀ ਮੁਠੱਡਾ ਕਲਾਂ ਦੀ ਸਰਕਾਰ ਦੀ ਫਾਈਲ ਕੰਧ ਟੱਪ ਕੇ ਵਿਅਕਤੀ ਨੇ ਭਰੀ ਆ ਔਰ ਜਿਹੜੀ ਕਾਹਨਾ ਢੇਸੀਆਂ ਵਾਲੀ ਫਾਈਲ ਆ, ਜਿਹਦੇ ਐਫੀਡੇਵਿਟ ਵੀ ਬਾਹਰੋਂ ਗਏ, ਉਮੀਦਵਾਰ ਬਾਹਰ ਬੈਠਾ ਰਹਿ ਗਿਆ, ਤਿੰਨ ਵਜੇ ਤੋਂ ਬਾਅਦ ਸਾਢੇ ਤਿੰਨ ਵੱਜ ਗਏ, ਤਿੰਨ ਵੱਜ ਕੇ ਚੌਂਤੀ ਮਿੰਟ ਤੇ ਜਿਹੜੀ ਉਹਦੀ ਫਾਈਲ ਗਈ ਅੰਦਰ।
ਤਾਂ ਉਹਨੂੰ ਕੈਂਸਲ ਕੀਤਾ ਜਾਵੇ ਤੁਰੰਤ, ਜਿਹੜਾ ਉਹਨੂੰ ਕੈਂਸਲ ਕਰਕੇ ਪਾਰਦਰਸ਼ੀ ਇਲੈਕਸ਼ਨ ਕਰਾਈ ਜਾਵੇ, ਜੋ ਕਿ ਲੋਕਾਂ ਦਾ ਲੋਕਤੰਤਰ ਦੇ ਵਿੱਚ ਵਿਸ਼ਵਾਸ ਜਿਹੜਾ ਉਹ ਬਣਿਆ ਰਹੇ।
ਜਿਹੜੇ ਕੰਧ ਟੱਪਣ ਵਾਲੇ ਅੰਦਰ ਹੀ ਆ ਹਜੇ?
ਦੇਖੋ, ਕੰਧ ਟੱਪਣ ਕੰਧ ਟੱਪਣ ਵਾਲੇ ਅੰਦਰ ਹੀ ਆ ਔਰ ਜਿਹੜੇ ਹੋਰ ਵੀ ਵਿਅਕਤੀ ਆ ਸਰਕਾਰ ਦੇ, ਉਹ ਵੀ ਅਸੀਂ ਪੂਰੀ ਜਦੋਜਹਿਦ, ਹੁਣ ਲਗਭਗ ਸਮਾਂ ਸਵਾ ਚਾਰ ਹੋ ਚੱਲਿਆ, ਹੁਣ ਵੀ ਇੱਕ ਇੱਕ ਕਰਕੇ ਹਲੇ ਕੱਢ ਰਹੇ ਆ। ਸਰਕਾਰ ਹਲੇ ਵੀ ਅੰਦਰ ਹੀ ਬੈਠੀ ਆ।
ਡੀਐਸਪੀ ਸਾਹਿਬ ਨਾਲ ਤੁਹਾਡੀ ਗੱਲ ਹੋਈ ਇਸ ਸੰਬੰਧ?
ਦੇਖੋ, ਡੀਐਸਪੀ ਸਾਹਿਬ ਨਾਲ ਮੇਰੀ ਫੋਨ ਤੇ ਗੱਲ ਹੋਈ ਤੇ ਉਹਨਾਂ ਨੇ ਕਿਹਾ ਜੀ ਮੈਂ ਪਤਾ ਕਰਦਾ। ਜਦੋਂ ਅਸੀਂ ਪੁਲਿਸ ਨੂੰ ਕਿਹਾ ਕਿ ਇਹ ਜੀ ਫਾਈਲ ਪਾਸ ਨਹੀਂ ਹੋਣੀ ਚਾਹੀਦੀ, ਉਹ ਕਹਿੰਦੇ ਰਿਟਰਨਿੰਗ ਅਫਸਰ ਨਾਲ ਗੱਲ ਕਰੋ। ਜਦੋਂ ਅਸੀਂ ਰਿਟਰਨਿੰਗ ਅਫਸਰ ਨਾਲ ਗੱਲ ਕਰ ਰਹੇ ਹਾਂ, ਉਹ ਕਹਿੰਦੇ ਪੁਲਿਸ ਨਾਲ ਗੱਲ ਕਰੋ ਕਿ ਫਾਰਮ ਬਾਹਰੋਂ ਆਇਆ ਕਿੱਦਾਂ, ਬੰਦਾ ਅੰਦਰ ਆਇਆ ਕਿਉਂ? ਇਹ ਇਹਨਾਂ ਦੀ ਮਿਲੀ ਭੁਗਤ ਆ। ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਦੋਨੋਂ ਸਰਕਾਰ ਦੇ ਦਬਾਅ ਹੇਠ ਆ ਕੇ ਕੰਮ ਕਰ ਰਹੀ ਹੈ।
ਬਿਲਕੁਲ ਇਹ ਸਭ ਕੋਰਾ ਝੂਠ ਆ। ਕੋਈ ਆਮ ਆਦਮੀ ਪਾਰਟੀ ਦਾ ਵਰਕਰ ਕੋਈ ਬਾਹਰ ਨਹੀਂ ਗਿਆ, ਕੋਈ ਫਾਈਲ ਨਹੀਂ ਲਿਆਈ। ਲੇਕਿਨ ਜਿਹੜੀ ਸਾਡੀ ਨੌਲੇਜ 'ਚ ਗੱਲ ਆਈ ਆ, ਉਹਦੇ 'ਚ ਸਾਨੂੰ ਇਹ ਪਤਾ ਲੱਗਾ ਕਿ ਬੀਐਸਪੀ ਵਾਲੇ ਜਿਹੜੇ ਉੱਪਰੋਂ ਟੱਪ ਕੇ ਅੰਦਰ ਆ ਰਹੇ ਸੀ, ਪੁਲਿਸ ਨਾਲ ਧੱਕਾ ਮੁੱਕੀ ਕਰ ਰਹੇ ਸੀਗੇ ਔਰ ਫਾਈਲਾਂ ਵੀ ਉੱਪਰੋਂ ਇਹਨਾਂ ਨੇ ਬਾਹਰੋਂ ਫੜਾਈਆਂ। ਆਮ ਆਦਮੀ ਪਾਰਟੀ ਦਾ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਸਾਨੂੰ ਸਮਝ ਨਹੀਂ ਆ ਰਹੀ, ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡਾ ਕੋਈ ਵਰਕਰ ਬਾਹਰ ਨਹੀਂ ਗਿਆ, ਕਿਸੇ ਨੇ ਕਿਸੇ ਨਾਲ ਧੱਕਾ ਮੁੱਕੀ ਨਹੀਂ ਕੀਤੀ, ਕੋਈ ਫਾਈਲ ਬਾਹਰੋਂ ਨਹੀਂ ਆਈ। ਲੇਕਿਨ ਸਾਨੂੰ ਇੰਨਾ ਜ਼ਰੂਰ ਪਤਾ ਲੱਗਾ ਬੀਐਸਪੀ ਵਾਲੇ ਆ ਕੇ ਬਾਹਰੋਂ ਬਾਹਰੋਂ ਫਾਈਲਾਂ ਫੜਾ ਰਹੇ ਆ ਟਾਈਮ ਤੋਂ ਬਾਅਦ, ਲੇਕਿਨ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ ਹੋਇਆ ਉਹਨਾਂ ਨੂੰ। ਫੇਰ ਵੀ ਪਤਾ ਨਹੀਂ ਕਿਉਂ ਨਜਾਇਜ਼ ਇਹ ਕਿਉਂ ਹੈ, ਬਿਨਾਂ ਵਜ੍ਹਾ ਪ- ਸਰਕਾਰ ਨੂੰ ਬਦਨਾਮ ਕਰੀ। ਲੇਕਿਨ ਅਸੀਂ ਤਾਂ ਇਹ ਚਾਹੁੰਦੇ ਆ, ਇਲੈਕਸ਼ਨ ਹੈ, ਲੜ ਕੇ ਜਿੱਤੋ। ਆਮ ਆਦਮੀ ਪਾਰਟੀ ਜਿੱਤੂਗੀ ਔਰ ਖੂਬ ਵੋਟਾਂ ਨਾਲ ਜਿੱਤੂਗੀ ਔਰ- ਔਰ ਚੇਅਰਮੈਨ ਸਾਡਾ ਬਣੂਗਾ ਜੀ।
ਸਾਰੇ ਕੈਂਡੀਡੇਟ ਹੋ ਗਏ ਜੀ?
ਬਿਲਕੁਲ ਹੋ ਗਿਆ ਜੀ, ਕੈਂਡੀਡੇਟ ਹੋ ਗਿਆ ਜੀ, ਹੋ ਗਿਆ।
ਕੰਪਲੀਟ। ਇੱਕ ਕਹਿ ਰਹੇ ਜੀ ਚੋਣ ਜਾਬਤਾ ਲੱਗਾ ਹੋਇਆ ਨਗਰ ਕੌਂਸਲ ਦੇ ਵਿੱਚ, ਸਾਰੇ ਕੌਂਸਲਰ ਕਹਿੰਦੇ ਅੱਜ ਸਰਕਾਰ ਦੇ ਮੌਜੂਦ ਰਹੇ।
ਦੇਖੋ, ਸਾਡਾ ਆਫਿਸ ਆ, ਸਾਡੇ ਤੇ ਕੋਈ ਚੋਣ ਜਾਬਤਾ ਨਹੀਂ ਹੈਗਾ ਕੋਈ। ਸਾਡਾ ਨਗਰ ਕੌਂਸਲ ਦਾ ਆਫਿਸ ਹੈ। ਅਸੀਂ ਨਗਰ ਕੌਂਸਲ ਦਾ ਆਪਣਾ ਇੱਥੇ ਬੈਠ ਕੇ ਸ਼ਹਿਰ ਦੇ ਕੰਮ ਵੀ ਦੇਖਣੇ, ਸ਼ਹਿਰ ਦਾ ਕੰਮ ਵੀ ਚਲਾਉਣਾ। ਸਾਡੇ ਕੋਲ ਕਈ ਬੰਦੇ ਕੰਮ ਕਰਾਉਣ ਆਏ ਸੀ, ਉਹਨਾਂ ਕੰਮ ਕੀਤਾ, ਆਪਣੇ ਆਫਿਸ ਬੈਠੇ ਸੀ। ਅਸੀਂ ਆਫਿਸ ਤੋਂ ਬਾਹਰ ਵੀ ਨਹੀਂ ਗਏ ਆਪਣੇ। ਹੁਣ ਵੀ ਤੁਹਾਡੇ ਸਾਹਮਣੇ ਆਫਿਸ 'ਚ ਬੈਠੇ ਅਸੀਂ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਜੋ ਬੀਐਸਪੀ ਵਾਲੇ ਨੇ ਕੀਤਾ, ਇਹ ਪੁਲਿਸ ਪ੍ਰਸ਼ਾਸਨ ਦੇਖੇ ਵੀ ਉਹ ਬਾਹਰੋਂ ਕ- ਕ- ਟੱਪ ਕੇ ਆਏ ਕਿ ਨਹੀਂ ਆਏ। ਇੰਨਾ ਕੁ ਜ਼ਰੂਰ ਪਤਾ ਲੱਗਿਆ ਉਹ ਕੋਈ ਟੱਪੇ ਆ, ਫਾਈਲਾਂ ਬਾਹਰੋਂ ਫੜਾਈਆਂ, ਪੁਲਿਸ ਨਾਲ ਧੱਕਾ ਮੁੱਕੀ ਹੋਈ। ਸਾਡੇ ਆਮ ਆਦਮੀ ਪਾਰਟੀ ਵਰਕਰ ਵੱਲੋਂ ਕੋਈ ਇੱਦਾਂ ਦੀ ਗੱਲ ਨਹੀਂ ਹੋਈ ਜੀ।
ਅੱਜ ਮੈਂ ਅ, ਇਸ ਤੋਂ ਪਹਿਲਾਂ ਡੀਸੀ ਆਫਿਸ ਜਲੰਧਰ ਕਾਂਗਰਸ ਪਾਰਟੀ ਦੇ ਚਾਰ ਕੈਂਡੀਡੇਟਸ, ਬੰਡਾਲਾ ਜ਼ੋਨ, ਅ, ਤੁਹਾਡਾ ਦੁਸਾਂਝ ਕਲਾਂ ਜ਼ੋਨ, ਗੰਨਾ ਪਿੰਡ ਜ਼ੋਨ ਔਰ ਅਪਰਾ ਜ਼ੋਨ, ਤਿੰਨ ਕੈਂਡੀਡੇਟਸ, ਉਹਨਾਂ ਨੂੰ ਮੈਂ ਨੋਮੀਨੇਸ਼ਨ ਫਾਈਲ ਉਹਨਾਂ ਦੇ ਕਰਾ ਕੇ ਆਇਆ। ਔਰ ਅ, ਹੁਣ ਮੈਂ ਇੱਥੇ ਗੁਰਾਇਆ ਅ, ਨਗਰ ਕੌਂਸਲ ਆਇਆ, ਜਿੱਥੇ ਕਿ ਕਾਂਗਰਸ ਪਾਰਟੀ ਦੇ ਅ, ਗਿਆਰਾਂ ਸਾਡੇ ਜਿਹੜੇ ਕੈਂਡੀਡੇਟਸ ਨੇ, ਉਹਨਾਂ ਦੇ ਨੋਮੀਨੇਸ਼ਨਸ ਫਾਈਲ ਕੀਤੇ ਨੇ। ਇਸ ਤੋਂ ਬਾਅਦ ਜਲੰ ਅ, ਇਸ ਤੋਂ ਬਾਅਦ ਫਿਲੌਰ ਜਾ ਕੇ ਅ, ਉੱਥੇ ਉੱਥੇ ਜਾਣਕਾਰੀ ਦਵਾਂਗੇ। ਤਾਂ ਬਹੁਤ ਉਸ- ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਮੈਨੂੰ ਪੂਰਨ ਆਸ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਇਲੈਕਸ਼ਨ ਦੇ ਰਿਜ਼ਲਟਸ ਹੋਣਗੇ, ਉਹਦੇ 'ਚ ਕਾਂਗਰਸ ਪਾਰਟੀ ਨੂੰ ਮੈਜੋਰਿਟੀ ਮਿਲੇਗੀ ਔਰ ਦੁਬਾਰਾ ਤੋਂ ਕਾਂਗਰਸ ਪਾਰਟੀ ਦੀ ਬਲਾਕ ਸਮਿਤੀ ਚੇਅਰ ਚੇਅਰਮੈਨ ਔਰ ਜੋ ਵੀ ਰਿਜ਼ਰਵੇਸ਼ਨ ਹੋਏਗੀ ਜਾਂ ਕੁਝ ਵੀ ਹੋਏਗਾ, ਦੁਬਾਰਾ ਤੋਂ ਕਾਂਗਰਸ ਪਾਰਟੀ ਦਾ ਬਲਾਕ ਸਮਿਤੀਆਂ ਤੇ ਕਬਜ਼ਾ ਹੋਏਗਾ ਔਰ ਜ਼ਿਲ੍ਹਾ ਪਰਿਸ਼ਦ ਤੇ।
ਕਾਂਗਰਸ ਪਾਰਟੀ ਕਿੰਨੀਆਂ ਬਲਾਕ ਸੰਮਤੀ ਇਲੈਕਸ਼ਨ ਫਿਲੌਰ ਹਲਕੇ ਤੋਂ ਲੜ ਰਹੀ ਹੈ?
ਮੈਂ ਦੱਸ ਰਿਹਾ ਵੀ ਹਜੇ ਗਿਆਰਾਂ ਸਾਡੇ ਨੋਮੀਨੇਸ਼ਨ ਫਾਈਲ ਹੋ ਚੁੱਕੇ ਨੇ ਇੱਥੇ। ਇਸ ਬਲਾਕ 'ਚ ਪੰਦਰਾਂ ਸਾਡੀਆਂ ਸੀਟਾਂ ਨੇ। ਹੁਣ ਮੈਂ ਫਿਲੌਰ ਜਾ ਰਿਹਾ ਔਰ ਤਕਰੀਬਨ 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 ਸਾਰੇ ਹੀ ਜਿਹੜੇ ਸਾਡੇ ਜ਼ੋਨ ਹੈ, ਉਹਦੇ 'ਚ ਕਾਂਗਰਸ ਪਾਰਟੀ ਲੜ ਰਹੀ ਹੈ। ਕੁਝ ਕੁਝ ਐਸੇ ਜ਼ੋਨਸ ਨੇ ਜਿੱਥੇ ਸਰਬਸੰਮਤੀ ਹੋ ਗਈ ਹੈ, ਕੰਸੈਂਸਸ ਕੈਂਡੀਡੇਟ ਆਇਆ, ਉੱਥੇ ਅਸੀਂ ਉਸ ਕੰਸੈਂਸਸ ਕੈਂਡੀਡੇਟ ਨੂੰ ਸਪੋਰਟ ਵੀ ਕਰ ਰਹੇ ਹਾਂ ਔਰ ਅਸਲੀ ਜਿਹੜੀ ਤਸਵੀਰ ਹੈ ਜੋ ਜੋ ਹੈ, ਉਹ ਚੌਦਾਂ ਤਰੀਕ ਨੂੰ ਜਿਹੜੀ ਇਲੈਕਸ਼ਨ ਦੀ ਵੋਟਾਂ ਹੈ, ਉਸ ਤੋਂ ਬਾਅਦ ਪਤਾ ਲੱਗੇ।
ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕੈਂਡੀਡੇਟ ਕਿਹੜੇ ਕਿਹੜੇ, ਕੋਈ ਨਾਮ?
ਜ਼ਿਲ੍ਹਾ ਪਰਿਸ਼ਦ ਤੋਂ ਆਪਣਾ ਬੰਡਾਲਾ ਜਿਹੜਾ ਜ਼ੋਨ ਹੈ, ਉੱਥੇ ਬੀਬੀ ਹਰਜਿੰਦਰ ਕੌਰ, ਜਿਹੜੀ ਕਿ ਪਹਿਲਾਂ ਬਲਾਕ ਸਮਿਤੀ ਦੀ ਚੇਅਰਮੈਨ ਸੀ। ਜਿਹੜਾ ਸਾਡਾ ਦੁਸਾਂਝ ਕਲਾਂ ਹੈ ਜ਼ੋਨ, ਉੱਥੋਂ ਬੀਬੀ ਸ਼ਿੰਦੋ ਜੀ ਨੇ ਔਰ ਜਿਹੜਾ ਸਾਡਾ ਅਪਰਾ ਜ਼ੋਨ ਹੈ, ਉੱਥੋਂ ਰਾਜਵਿੰਦਰ ਹੈ ਲੜਕਾ, ਉਹ ਲੜ ਰਿਹਾ। ਔਰ ਜਿਹੜਾ ਸਾਡਾ ਗੰਨਾ ਪਿੰਡ ਜ਼ੋਨ ਹੈ, ਉੱਥੋਂ ਬੀਬੀ ਰੇਸ਼ਮੋ ਜੀ, ਜਿਹੜੇ ਕਿ ਸਾਬਕਾ ਸਰਪੰਚ ਨੇ ਲਸਾੜਾ ਪਿੰਡ ਦੇ, ਉਹ ਲੜ ਰਹੇ ਨੇ।
ਸਰ, ਇੱਦਾਂ ਵੀ ਕੋਈ ਗੱਲਬਾਤ ਹੈਗੀ ਜਿਵੇਂ ਤੁਸੀਂ ਕਹਿੰਦੇ ਰਾਜਵਿੰਦਰ ਜਿਹੜਾ ਅਪਰਾ ਜ਼ੋਨ ਤੋਂ ਕੈਂਡੀਡੇਟ ਹੈ, ਕਿ ਉਹ ਮੁਠੱਡਾ ਕਲਾਂ ਜਿਵੇਂ ਆ, ਉਹ ਬਲਾਕ ਦੇ ਵਿੱਚ ਨਹੀਂ ਪੈਂਦਾ ਹੈਗਾ, ਕੋਈ ਇਸ ਤਰੀਕੇ ਦਾ ਤਾਂ ਨਹੀਂ ਹੈਗਾ ਕਿ ਕਹਿੰਦੇ ਉਹ ਅਪਰਾ ਜ਼ੋਨ 'ਚ ਨਹੀਂ ਪੈਂਦਾ ਹੈਗਾ, ਉਹਦੀ ਜਿਹੜੀ ਵੋਟ ਹੈ?
ਨਹੀਂ ਨਹੀਂ, ਬਿਲਕੁਲ ਬਿਲਕੁਲ ਪੈਂਦਾ ਹੈ ਜੀ, ਬਿਲਕੁਲ। ਜਿੰਨੇ ਪਿੰਡ ਹੈਗੇ ਉਸ ਉਸ ਜ਼ੋਨ ਦੇ, ਉਹ ਉਸ ਜ਼ੋਨ ਦਾ ਹੀ ਪਿੰਡ ਹੈ।
ਓਕੇ।